ਪਿੰਡ ਵੜਿੰਗ ਮੋਹਨਪੁਰ ਵਿਖੇ ਗੁਰਦੁਆਰਾ ਬਾਬਾ ਮਰ੍ਹਾਣਾ ਸਾਹਿਬ ਵਿਖੇ ਮਹਾਂਪੁਰਖ ਬਾਬਾ ਮਰ੍ਹਾਣਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡੇ ਪੱਧਰ ਤੇ ਸੰਗਤਾਂ ਦੇ ਸਹਿਯੋਗ ਨਾਲ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਈ ਆ, ਜਿਸ ਵਿੱਚ ਸੱਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ। ਲੜੀਵਾਰ ਭੋਗ ਪਾਏ ਜਾ ਰਹੇ। ਵੱਡੇ ਪੱਧਰ ਤੇ ਤਿਆਰੀਆਂ ਜਿਹੜੀਆਂ ਵਾ ਕਮੇਟੀ ਵੱਲੋਂ, ਨਗਰ ਵੱਲੋਂ, ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਆ, ਐਨ ਆਰ ਆਈ ਵੀਰਾਂ ਦਾ ਬੜਾ ਸਹਿਯੋਗ ਆ। ਪੰਜਾਹ ਸੌ ਸਾਲ ਤੱਕ ਜਿਹੜੇ ਆ ਉਹ ਬਜ਼ੁਰਗ ਮਨਾਉਂਦੇ ਆ ਰਹੇ ਆ ਕਿ ਸ਼ਹੀਦ ਸਿੰਘਾਂ ਦਾ ਇਹ ਸਥਾਨ ਆ ਤੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੇ ਆ। ਬੜੀ ਕਿਰਪਾ ਰੱਬ ਦੀ, ਹਰ ਮੁਰਾਦ ਜਿਹੜੀ ਆ ਉਹ ਪੂਰੀ ਹੁੰਦੀ ਆ ਸੰਗਤਾਂ ਦੀ।
ਵੱਡੇ ਲੈਵਲ ਤੇ ਜਿਹੜੀਆਂ ਇੱਥੇ ਗੇਮਾਂ ਵੀ ਹੁੰਦੀਆਂ, ਸਪੋਰਟਸ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਇੱਥੇ। ਲੰਗਰ ਪ੍ਰਸ਼ਾਦੇ ਨੂੰ ਲੈ ਕੇ, ਜੂਸ ਦੇ ਲੰਗਰ, ਲੱਸੀਆਂ ਦੇ ਲੰਗਰ ਆ ਜਿਵੇਂ, ਉਹਨਾਂ ਦਾ ਬਹੁਤ ਵੱਡਾ ਜਿਹੜਾ ਉਪਰਾਲਾ ਰਹਿੰਦਾ ਇੱਥੇ। ਸਟੇਜ ਨੂੰ ਬੜਾ ਬੜੇ ਸ਼ਮੂਲੀਅਤ ਦਿੱਤੀ ਜਾਂਦੀ ਹੈ ਇੱਥੇ, ਕਿਉਂਕਿ ਸਾਡਾ ਸਿੱਖ ਇਤਿਹਾਸ ਹੈ ਜਿਹੜਾ, ਉਹਦੇ ਨਾਲ ਅਸੀਂ ਜੁੜਦੇ ਹਾਂ।
ਵਾਹਿਗੁਰੂ।